ਹੁਣ ਆਦੇ ਮਹੀਨੇ ਲਾਓ ਦੇ।
ਸਾਡੇ ਪਿੰਡ ਦੇ ਹੋਣਹਾਰ ਸੇਵਾਦਾਰ। ਤੇਰਾ ਨਾਮ ਕੀ ਹੈ? ਓਏ, ਨਿਕਲ ਗਿਆ। ਪਿੰਡ ਗੁਰਦੁਆਰਾ ਸਾਹਿਬ ਅਰਦਾਸ ਹੋਣੀ ਸ਼ੁਰੂ ਹੋ ਗਈ, ਅਸੀਂ ਨਹੀਂ ਸ਼ਾਮਿਲ ਹੋਏ ਕਿਉਂਕਿ ਆਹ ਵੇਖ ਲਓ, ਆਹ ਸਾਨੂੰ ਜਿਹੜੀ ਲਾਲਚ ਹੈ ਨਾ ਸਾਡਾ, ਆਹ ਵੀ ਵੇਖੋ, ਦੇਗ ਬਣਾ ਕੇ ਖੇਡਣ ਆ ਚੁੱਕਿਆ ਹੈ। ਇੱਧਰ ਆਪਣਾ ਯਾਰ ਨਾਮ ਸਾਜਨ ਰਣਦੀਪ ਕੰਬੋਜ। ਗੱਲਾਂ ਪਾਟੀਆਂ ਨੇ, ਸਰਦੀਆਂ ਚੱਲਦੀਆਂ ਨੇ ਬਾਈ, ਇੱਥੇ ਪਤਾ ਨਹੀਂ ਹੁਣ ਕੀ ਕੀ ਪਾਟਣਾ ਹੈ। ਉਹ ਲਾ ਫੇਅਰ ਐਂਡ ਲਵਲੀ ਲਾਈ ਕਰ, ਫੇਅਰ ਐਂਡ ਲਵਲੀ। ਮੈਂ ਕਿੱਥੇ ਖੜਾ? ਉਹ ਉੱਥੇ ਖੜਨਾ, ਉਹ ਦੂਰ ਜੇ। ਚਲੋ ਥੋੜਾ ਖੇਡ ਕੇ ਫਿਰ ਚੱਲਦੇ ਹਾਂ ਘਰੇ। ਇੱਧਰ ਠੀਕ ਹੈ, ਫੀਲਡਿੰਗ ਲਾ ਰਿਹਾ ਮੈਂ ਇੱਥੇ। ਇਹ ਚਾਰ ਚਾਰ ਜਣੇ ਸਾਡੀ ਟੀਮ ਚੋਂ, ਚਾਰ ਉਧਰ ਚਾਰ, ਖੁੱਲੇ ਓਵਰ ਨਹੀਂ ਖੁੱਲੇ, ਚਾਰ ਪੰਜ ਪੰਜ ਓਵਰ। ਪਿੱਛੇ ਬਾਉਂਡਰੀ, ਉਧਰ ਬਾਉਂਡਰੀ, ਉਧਰ ਬਾਉਂਡਰੀ, ਪੂਰਾ ਸਟੇਡੀਅਮ ਸਾਡੇ ਪਿੰਡ ਦਾ। ਤੇ ਪਹਿਲੀ ਬਾਲ ਹੋਣ ਜਾ ਰਹੀ ਹੈ, ਮੈਂ ਵੇਟ ਕਰ ਰਿਹਾ ਇੱਧਰ ਨਾ ਆਵੇ ਕਿਉਂਕਿ ਮੈਂ ਵਲੌਗ ਬਣਾ ਰਿਹਾ। ਉਹ ਉਧਰ ਗਈ, ਉਹ ਲੱਗਿਆ, ਉਹ ਨੂੰ ਕਿ ਚੌਕਾ ਗਿਆ। ਇਹ ਸਾਡੇ ਪਿੰਡ ਦੇ ਗੋਰੀ ਨੇ ਲਾਇਆ, ਗੋਰੀ ਨੱਲੀ ਉਹਨੂੰ ਕਹਿੰਦੇ ਨੇ। ਜਸਟ ਕਿਡਿੰਗ, ਨਹੀਂ ਨੱਲੀ ਕਹਿੰਦੇ ਨੇ ਯਾਰ। ਛੋਟੇ ਹੁੰਦਿਆਂ ਉਹਦੀ ਸੀਂਢ ਆਉਂਦੀ ਹੁੰਦੀ ਸੀ ਬੜੀ, ਨੱਲੀ। ਯਾਰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਵਲੌਗ ਵਿੱਚ ਮੈਂ। ਚਲੋ ਚਲੋ, ਫੀਲਡਿੰਗ ਫਾਈਨਲੀ ਆ ਗਈ ਆਪਣੀ ਬੈਟਿੰਗ।
ਚੱਲ ਪਰਾਂ।
ਪਹਿਲਾ ਆਕਾਸ਼ ਓਪਨਰ, ਇੱਧਰ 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 ਭਾਜੀ, ਆਕਾਸ਼ ਭਾਜੀ, ਆਕਾਸ਼ ਖੇਡਣ ਲੱਗਾ ਇਹ ਇੱਥੇ। ਸ਼ਾਬਾ ਆਕਾਸ਼, ਇੱਥੇ। ਸ਼ਾਬਾ ਸ਼ਾਬਾ ਸ਼ਾਬਾ, ਕੈਚ ਵੀ ਹੋਣ ਲੱਗੀ ਸੀ। ਵੇ ਕੀ ਆ ਫੋਨ ਛੱਡ ਛੱਡ ਛੱਡ, ਕੀ ਕਰਨਾ ਈ? ਨਾ।